ਆਏ ਮੰਮੀ,
ਕੀ ਹੋ ਗਿਆ?
ਪੈਰ ਸਲਿੱਪ ਕਰ ਗਿਆ ਮੇਰਾ।
ਮੈਂ ਤੈਨੂੰ ਕਿਹਾ ਸੀ ਨਾ ਮੈਂ ਲਾਹ ਲਿਆਉਣਾ ਕੱਪੜੇ, ਤੂੰ ਵੀ ਗੱਲ ਨਹੀਂ ਸੁਣਦੀ।
ਰੱਬ ਨਾ ਕਰੇ ਕੱਲ ਨੂੰ ਸਾਨੂੰ ਕਿਤੇ ਦੂਰ ਦੂਰ ਹੋ ਕੇ ਰਹਿਣਾ ਪੈ ਗਿਆ, ਫਿਰ ਕੀ ਕਰਾਂਗੇ?
ਐਦਾਂ ਨਾ ਬੋਲ ਸਿਮਰਨ, ਜੇ ਕਦੇ ਇਹੋ ਜਿਹਾ ਸਮਾਂ ਆ ਵੀ ਗਿਆ ਨਾ, ਮੈਂ ਤਾਂ ਜਿਉਂਦੇ ਜੀ ਮਰ ਜਾਊਂਗਾ।
ਓਹੋ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ? ਨਾਲੇ ਕੋਈ ਨਹੀਂ ਕਿਸੇ ਬਿਨਾਂ ਮਰਦਾ ਹੁੰਦਾ ਇੱਥੇ।
ਤੂੰ ਹੱਸ ਰਹੀ ਆ, ਤੈਨੂੰ ਮਜ਼ਾਕ ਲੱਗਦਾ ਇਹ?
ਪਾਣੀ।
ਹਾਂ। ਹੈਲੋ ਲਵੀ,
ਹੈਲੋ। ਹਾਂ ਯਾਰ,
ਮੇਰੇ ਕੋਲ ਘਰੇ ਆ ਯਾਰ ਹੁਣੇ।
ਉਹ ਕੀ ਹੋ ਗਿਆ ਤੈਨੂੰ ਅੱਧੀ ਰਾਤ ਨੂੰ ਯਾਰ?
ਤੂੰ ਹੁਣੇ ਘਰੇ ਆ ਜਲਦੀ ਮੇਰੇ ਕੋਲੇ,
ਮਾਮਾ ਟਾਈਮ ਇਹ ਰਾਤ ਦੇ ਦੋ ਵੱਜਣ ਡੇ ਆ।
ਹੁਣੇ ਆ ਹੁਣੇ,
ਚੱਲ ਆ ਗਿਆ।
ਜਲਦੀ ਆ। ਹਾਂ, ਸ਼ੁਕਰ ਹੈ ਤੂੰ ਆ ਗਿਆ ਯਾਰ।
ਉਹ ਯਾਰ ਕੀ ਹੋ ਗਿਆ?
ਲਵੀ, ਮੈਨੂੰ ਡਰ ਬਹੁਤ ਲੱਗੀ ਜਾਂਦਾ।
ਮਾਮਾ ਇੰਨਾ ਹਨੇਰਾ ਕੀਤਾ, ਡਰ ਤੇ ਤੈਨੂੰ ਆਪੇ ਲੱਗਣਾ ਸੀ।
ਗੱਲ ਹਨੇਰੇ ਦੀ ਨਹੀਂ।
ਫਿਰ ਤੂੰ ਬਹਿ ਇੱਥੇ, ਮੈਂ ਲਾਈਟ ਜਗਾਵਾਂ ਪਹਿਲਾਂ। ਹੁਣ ਦੱਸ ਕੀ ਗੱਲ ਆ ਯਾਰ? ਰੋਜ਼ ਕਹੀ ਆ ਨਾ ਡਰ ਲੱਗਦਾ, ਡਰ ਲੱਗਦਾ, ਡਰ ਲੱਗਦਾ। ਕਾਹਦਾ ਡਰ ਲੱਗਦਾ ਤੈਨੂੰ?
ਮੈਨੂੰ ਸਿਮਰਨ ਦੇ ਸੁਪਨੇ ਆਉਂਦੇ ਆ।
ਸੁਪਨੇ ਹੀ ਆਉਂਦੇ ਆ ਨਾ, ਜਿੱਥੇ ਮੋਹ ਪਿਆਰ ਹੋਵੇ ਨਾ ਉੱਥੇ ਸੁਪਨੇ ਆਉਣੇ ਬਣਦੇ ਆ। ਤੁਸੀਂ ਇੰਨਾ ਟਾਈਮ ਇਕੱਠੇ ਰਹੇ ਹੋ ਤੇ ਸੁਪਨੇ ਆਉਣੇ ਲਾਜ਼ਮੀ ਗੱਲ ਆ।
ਸੁਪਨੇ ਆਉਣੇ ਨਾਰਮਲ ਗੱਲ ਹੈ, ਪਰ ਉਹ ਹਰ ਰੋਜ਼ ਸੁਪਨੇ 'ਚ ਇੱਕੋ ਹੀ ਗੱਲ ਕਹਿੰਦੀ ਆ, ਮੇਰੇ ਨਾਲ ਚੱਲ, ਮੈਂ ਤੈਨੂੰ ਨਾਲ ਲੈ ਕੇ ਜਾਣਾ। ਮੈਨੂੰ ਇਦਾਂ ਲੱਗਣ ਲੱਗ ਗਿਆ ਮੈਂ ਥੋੜ੍ਹੇ ਦਿਨ ਹੀ ਆ।
ਵੇਖ, ਜੇ ਤੈਨੂੰ ਬਾਹਲਾ ਲੱਗਦਾ ਨਾ, ਮੇਰੀ ਇੱਕ ਅੱਛੀ ਫਰੈਂਡ ਹੈ ਐਸਟ੍ਰੋਲੋਜਰ, ਆਪਾਂ ਕੱਲ੍ਹ ਨੂੰ ਉਹ ਕੋਲ ਚੱਲਦੇ ਆ।
ਕੱਲ੍ਹ ਨਹੀਂ, ਹੁਣੇ ਫੋਨ ਕਰ।
ਯਾਰ ਹੁਣ ਟਾਈਮ ਬਾਹਲਾ ਹੋਇਆ ਪਿਆ, ਆਪਾਂ ਸਵੇਰੇ ਚੱਲਦੇ ਹਾਂ।
ਦੇਖ, ਦਿਨ ਚੜ੍ਹ ਗਿਆ, ਪੰਜ ਵੱਜ ਗਏ ਆ, ਤੂੰ ਹੁਣੇ ਫੋਨ ਕਰ ਲਾ।
ਓਕੇ, ਤੂੰ ਰਿਲੈਕਸ ਹੋ, ਮੈਂ ਫੋਨ ਕਰਦਾ।
ਲਵੀ ਸਵੇਰੇ ਸਵੇਰੇ? ਹਾਂਜੀ ਲਵੀ, ਕਿੱਦਾਂ, ਠੀਕ ਹੋ ਤੁਸੀਂ?
ਹੈਲੋ, ਹਾਂਜੀ ਹਾਂਜੀ ਵਧੀਆ, ਠੀਕ ਆ।
ਅੱਜ ਕਿਵੇਂ ਯਾਦ ਕਰ ਲਿਆ ਸਵੇਰੇ ਸਵੇਰੇ?
ਐਕਚੁਅਲੀ ਨਾ ਮੇਰਾ ਦੋਸਤ ਆ ਇੱਕ, ਉਹਨੂੰ ਕਾਫੀ ਦਿਨਾਂ ਤੋਂ ਅਜੀਬ ਅਜੀਬ ਸੁਪਨੇ ਆਉਂਦੇ ਆ।
ਓਕੇ।
ਕੀ ਤੁਸੀਂ ਆ ਕੇ ਵੇਖ ਸਕਦੇ ਹੋ?
ਹਾਂ ਹਾਂ, ਕੋਈ ਪ੍ਰੋਬਲਮ ਨਹੀਂ ਆ। ਮੈਂ ਅੱਜ ਵੈਸੇ ਵੀ ਦੁਪਹਿਰ ਤੱਕ ਫ੍ਰੀ ਹੋਈ ਹਾਂ ਅਤੇ ਰੈਡੀ ਹੋ ਕੇ ਮੈਂ ਆ ਜਾਂਦੀ ਹਾਂ ਇੱਧਰ ਨੂੰ।
ਹਾਂਜੀ ਹਾਂਜੀ ਠੀਕ ਹੈ ਜੀ।
ਕੀ ਕਹਿੰਦੇ?
ਹਾਂ ਹਾਂ ਬਿਲਕੁਲ।
ਹਾਂਜੀ ਠੀਕ ਠਾਕ, ਪਹੁੰਚ ਗਏ ਤੁਸੀਂ? ਹੋਰ ਸਿਮਰਨ, ਕੌਫੀ ਲਓਗੇ ਕਿ ਚਾਹ?
ਨਹੀਂ, thank you.
Simran?
Actually ਇਹਨਾਂ ਦੇ ਵਾਈਫ ਦਾ ਨਾਮ ਵੀ ਸਿਮਰਨ ਸੀ।
ਸੌਰੀ, ਸੀ ਮਤਲਬ?
ਇਹਨਾਂ ਦੇ ਵਾਈਫ ਦੀ ਨਾ ਕੁਛ ਦਿਨ ਪਹਿਲਾਂ ਐਕਸੀਡੈਂਟ ਵਿੱਚ ਡੈਥ ਹੋ ਗਈ ਸੀ। ਬਸ ਉਸੇ ਦਿਨ ਨੂੰ ਸੁਪਨੇ ਤੰਗ ਕਰਦੇ ਰਹਿੰਦੇ ਆ।
ਕਿੱਦਾਂ ਦੇ ਸੁਪਨੇ?
ਮੈਡਮ, ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਰਿਕੁਐਸਟ ਹੈ, ਪਲੀਜ਼ ਮੈਨੂੰ ਮੇਰੀ ਘਰ ਵਾਲੀ ਦੇ ਸੁਪਨੇ ਆਉਣੋਂ ਹਟਾ ਦਿਓ।
ਤੁਸੀਂ ਟੈਨਸ਼ਨ ਨਾ ਲਓ। ਕੋਈ ਵੀ ਇਨਸਾਨ ਜਦੋਂ ਇਸ ਦੁਨੀਆ ਤੋਂ ਚੱਲ ਜਾਂਦਾ ਨਾ, ਉਹ ਮਿੱਟੀ ਹੋ ਜਾਂਦਾ, ਉਹਦਾ ਕੋਈ ਵਜੂਦ ਨਹੀਂ ਰਹਿੰਦਾ। ਹਾਂ, ਤੁਹਾਡੀਆਂ ਕੁਝ ਮੈਮਰੀਜ਼ ਹੋਣਗੀਆਂ, ਤੁਹਾਡੇ ਵਿੱਚ ਕੁਝ ਗੱਲਾਂ ਹੋਈਆਂ ਹੋਣਗੀਆਂ, ਉਹ ਅਕਸਰ ਸਾਨੂੰ ਯਾਦ ਆਉਂਦੀਆਂ ਰਹਿੰਦੀਆਂ ਨੇ। ਤੁਹਾਡੇ ਘਰ ਦੇ ਵਿੱਚ ਬੜੀ ਪੋਜ਼ੀਟਿਵਿਟੀ ਆ, ਬਹੁਤ ਪੋਜ਼ੀਟਿਵ ਵਾਈਬ ਆ। ਡਰ ਵਾਲੀ ਕੋਈ ਗੱਲ ਨਹੀਂ ਆ, ਨੈਗੇਟਿਵਿਟੀ ਨਾਮ ਦੀ ਕੋਈ ਚੀਜ਼ ਨਹੀਂ ਹੈਗੀ। ਇਹ ਸਿਰਫ ਤੁਹਾਡੇ ਮਨ ਦਾ ਵਹਿਮ ਹੋ ਸਕਦਾ। ਬਾਕੀ ਤੁਸੀਂ ਟਰਾਈ ਕਰੋ ਕਿ ਤੁਸੀਂ ਇਕੱਲੇ ਨਾ ਰਹੋ। ਇਕੱਲਾਪਣ ਬੰਦੇ ਨੂੰ ਖਾ ਜਾਂਦਾ। ਤੁਸੀਂ ਟਰਾਈ ਕਰੋ ਕਿ ਇਹਨਾਂ ਦੇ ਨਾਲ ਰਹੋ।
ਹਾਂਜੀ।
ਬਾਕੀ ਕੋਈ ਗੱਲ ਨਹੀਂ, ਕੋਈ ਵੀ ਪ੍ਰੋਬਲਮ ਹੁੰਦੀ ਹੈ ਤੁਸੀਂ ਮੈਨੂੰ ਐਨੀ ਟਾਈਮ ਕਾਲ ਕਰ ਸਕਦੇ ਹੋ। ਚਲੋ ਠੀਕ ਹੈ, ਫਿਰ ਮੈਂ ਚੱਲਦੀ ਹਾਂ, ਹੈ ਨਾ?
ਹਾਂਜੀ ਹਾਂਜੀ, ਮੈਂ ਤੁਹਾਨੂੰ ਬਾਹਰ ਤੱਕ ਛੱਡ ਦਿੰਦਾ।
ਹਾਂ, ਓਕੇ,
ਐਕਚੁਅਲੀ ਸਿਮਰਨ, ਮੈਂ ਨਾ ਆਫਿਸ ਦੇ ਕੰਮਾਂ ਵਿੱਚ ਥੋੜ੍ਹਾ ਬਿਜ਼ੀ ਰਹਿੰਦਾ ਹਾਂ। ਪਲੀਜ਼ ਤੂੰ ਕਦੇ ਕਦੇ ਵੇਖ ਸਕਦੀ ਹੈ ਇਹਨੂੰ ਆ ਕੇ।
ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ। ਤੇਰਾ ਫਰੈਂਡ ਮੇਰਾ ਫਰੈਂਡ, ਮੈਂ ਕਰ ਲੂੰਗੀ ਹੈਂਡਲ। ਓਕੇ, ਚੱਲ ਹੁਣ ਮੈਂ ਚੱਲਦੀ ਹਾਂ।
ਠੀਕ ਹੈ।
ਹੈਲੋ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ। ਕਿੱਦਾਂ ਫੋਨ ਕੀਤਾ ਤੁਸੀਂ?
ਮੈਂ ਇਕੱਲਾ ਫੀਲ ਕਰ ਰਿਹਾ ਸੀ, ਮੈਂ ਸੋਚਿਆ ਤੁਹਾਨੂੰ ਫੋਨ ਕਰ ਲਾਂ।
ਓ
ਵੈਸੇ ਵੀ ਤੁਹਾਡੇ ਨਾਲ ਗੱਲ ਕਰਕੇ ਮੈਨੂੰ ਚੰਗਾ ਲੱਗਦਾ। ਜਦੋਂ ਤੁਸੀਂ ਮੇਰੇ ਨਾਲ ਗੱਲ ਕਰਦੇ ਆ, ਮੇਰਾ ਇਕੱਲਾਪਨ ਦੂਰ ਹੋ ਜਾਂਦਾ। ਜੇ ਤੁਸੀਂ ਬੁਰਾ ਨਾ ਮੰਨੋ ਤਾਂ ਕੱਲ੍ਹ ਸ਼ਾਮ ਨੂੰ ਆਪਾਂ ਮਿਲ ਸਕਦੇ ਹਾਂ।
ਹਾਂ, ਕੋਈ ਪ੍ਰੋਬਲਮ ਨਹੀਂ ਆ। ਹਾਂ, ਮੈਂ ਸ਼ਾਮੀ ਫ੍ਰੀ ਹਾਂ। ਹਾਂਜੀ,
ਠੀਕ ਹੈ, ਫਿਰ ਕੱਲ੍ਹ ਮਿਲਦੇ ਹਾਂ।
ਓਕੇ। ਕਿੱਦਾਂ, ਠੀਕ ਹੋ ਹੁਣ ਤੁਸੀਂ? ਹੁਣ ਤਾਂ ਨਹੀਂ ਤੁਹਾਨੂੰ ਡਰਾਵਣੇ ਸੁਪਨੇ ਆਉਂਦੇ?
ਨਹੀਂ,
ਚਲੋ ਵਧੀਆ ਗੱਲ ਆ।
ਮੈਂ ਇੱਕ ਗੱਲ ਪੁੱਛਣੀ ਸੀ ਤੁਹਾਡੇ ਤੋਂ।
ਪੁੱਛੋ।
ਤੁਸੀਂ ਇੱਦਾਂ ਹੀ ਸਾਰੀ ਜ਼ਿੰਦਗੀ ਮੇਰੇ ਨਾਲ ਰਹਿ ਸਕਦੇ ਹੋ?
ਕਿਉਂ ਨਹੀਂ, ਇੰਨਾ ਸੋਹਣਾ ਸੁਭਾਅ ਹੈ ਤੁਹਾਡਾ, ਬਿਲਕੁਲ ਰਹਿ ਸਕਦੇ ਹਾਂ।
ਤੁਹਾਨੂੰ ਪਤਾ, ਜਦੋਂ ਤੋਂ ਤੁਸੀਂ ਮੇਰੀ ਜ਼ਿੰਦਗੀ 'ਚ ਆਏ ਹੋ, ਮੈਨੂੰ ਜਿਉਣ ਦੀ ਵਜ੍ਹਾ ਮਿਲ ਗਈ।
ਗੁਰੀ,
ਹੈਂ?
ਮੈਂ ਤੈਨੂੰ ਕਿਹਾ ਸੀ ਨਾ, ਮਰਦਿਆਂ ਨਾਲ ਕੋਈ ਨਹੀਂ ਮਰਦਾ।
ਠੀਕ ਹੋ ਤੁਸੀਂ?
ਚੱਲੀਏ ਆਪਾਂ?
ਹਾਂ।
ਹੌਲੀ ਇਹ ਬੰਦ ਕਰੀ। ਇੱਕਦਮ ਡਰ ਦੇਖ ਗਈ।
ਜਾਂ ਜਾਂ ਮੈਂ ਨਾ ਹੱਥ।
ਓ ਯਾਰ। ਐਕਸ਼ਨ।
ਗੁਰੀ, ਚੱਲ ਮੇਰੇ ਨਾਲ, ਮੇਰਾ ਜੀ ਨਹੀਂ ਲੱਗਦਾ। ਇੱਕ ਵਾਰੀ ਖੜੀ ਦਾ ਆਈ ਸੇਮ।
ਓਕੇ, ਚਲ ਹੁਣ ਮੈਂ ਚੱਲਦੀ ਹਾਂ।
ਕਿੰਨੀ ਚੰਗੀ ਆ ਵਿਚਾਰੀ।
ਐਕਸ਼ਨ।
ਤੁਹਾਨੂੰ ਪਤਾ, ਜਦੋਂ ਤੋਂ ਤੁਸੀਂ ਮੇਰੀ ਜ਼ਿੰਦਗੀ 'ਚ ਆਏ ਹੋ, ਮੈਨੂੰ ਜਿਉਣ ਦੀ ਵਜ੍ਹਾ ਮਿਲ ਗਈ।
ਸਿਮਰਨ, ਆਵਾਜ਼ ਮਾਰੋ। ਓ ਯਾਰ।
ਇੰਨਾ ਭੋਰਦੇ ਆ ਨਾ।